ਪਿਤਾ ਪਰ ਪੂਤ ਨਸਲ ਪਰ ਘੋੜਾ, ਬਹੁਤਾ ਨਹੀਂ ਜੇ ਥੋੜ੍ਹਾ ਥੋੜ੍ਹਾ। ਦਸਵੇਂ ਪਾਤਸ਼ਾਹ ਦੇ ਨਾਲ ਅਨੰਦਪੁਰ ਸਾਹਿਬ ਦੀ ਜੰਗ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ, ਜਦੋਂ ਵੱਡੇ ਵੱਡੇ ਬਦਾਵੇ ਲਿਖ ਕੇ ਦੇ ਗਏ ਸੀ, ਪਰ ਬਾਬਾ ਮੋਤੀ ਰਾਮ ਦੇ ਮਹਾਰਾਜ ਦੇ ਪਿਤਾ ਜੀ ਨੇ ਬਹੁਤ ਵੱਡੀ ਕੁਰਬਾਨੀ ਦੇ ਕੇ ਉੱਥੇ ਸ਼ਹੀਦੀ ਪ੍ਰਾਪਤ ਕੀਤੀ।
ਈਨ ਨਹੀਂ ਮੰਨੀ, ਆਹ ਕੰਮ ਕੀਤਾ, ਕੀਤਾ, ਆਹ ਕੀਤਾ, ਕੀਤਾ। ਇਹ ਝੂਠ ਨਹੀਂ ਮਾਰਿਆ ਵੀ ਨਹੀਂ ਕੀਤਾ। ਦੁੱਧ ਨਹੀਂ ਮੁੱਕਰੇ, ਦੁੱਧ ਪਿਆਇਆ, ਪਿਆਇਆ, ਲੱਕੜਾਂ ਦਾ ਪ੍ਰਬੰਧ ਕੀਤਾ, ਕੀਤਾ। ਲੈ ਕੇ ਗਏ ਉਹ ਇਹਨਾਂ ਨੂੰ, ਲੈ ਕੇ ਗਏ ਆ, ਪੈਰਾਂ ਵੱਲੋਂ ਦਿੱਤਾ, ਕਿਉਂਕਿ ਚੰਘਿਆੜਾਂ ਮਾਰੇ, ਚੀਕਾਂ ਮਾਰੇ। ਤੇ ਬਾਬਾ ਮੋਤੀ ਮਹਿਰਾ ਜੀ ਜਿਹੜੇ ਪਰਿਵਾਰ 'ਚ ਅਸੀਂ ਪੈਦਾ ਹੋਏ ਆ, ਉਹਨਾਂ ਨੇ ਚੀਕਾਂ ਦੀ ਪਰਵਾਹ ਨਹੀਂ ਕੀਤੀ। ਇੱਕੋ ਇੱਕੋ ਰਟਨਾ ਰੱਖੀ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਉਹਨਾਂ ਉੱਥੇ ਪੰਜ ਮੋਹਰਾਂ ਜਿੱਥੇ ਹੁੰਦੀਆਂ ਨੇ, ਉਹ ਵੀ ਪੂਰੀਆਂ ਕੀਤੀਆਂ ਬਾਬਾ ਟੋਡਰਮਲ ਜੀ ਨੇ। ਬਾਬਾ ਮੋਤੀ ਰਾਮ ਮਹਿਰਾ ਜੀ ਨੇ ਲੱਕੜਾਂ ਦਾ ਪ੍ਰਬੰਧ, ਚੰਦਨ ਦੀ ਲੱਕੜ ਦਾ, ਹੋਰ ਸਾਰੇ ਪ੍ਰਬੰਧ ਉਹਨਾਂ ਨੇ ਕੀਤੇ ਸਨ।
ਅੱਛਾ ਜੀ, ਮਾਤਾ ਜੀ ਦੇ ਸੰਸਕਾਰ ਦੇ ਲਈ, ਸਾਹਿਬਜ਼ਾਦਿਆਂ ਦੇ ਸੰਸਕਾਰ ਦੇ ਲਈ ਵੀ ਬਾਬਾ ਮੋਤੀ ਰਾਮ ਮਹਿਰਾ ਜੀ ਪ੍ਰਬੰਧ ਕਰਦੇ ਰਹੇ।
ਕਰਦੇ ਰਹੇ। ਫਤਿਹਗੜ੍ਹ ਸਾਹਿਬ ਦੀ ਗੱਲ ਕਰੀ ਜਾਵੇ, ਉੱਥੇ ਉਦੋਂ 1400 ਘਰ ਸੀ ਹਿੰਦੂਆਂ ਦਾ, ਸਿੱਖਾਂ ਦਾ।
ਅੱਛਾ ਜੀ।
ਤੇ ਜਿਨ੍ਹਾਂ ਚੋਂ ਕੁਰਬਾਨੀ ਵਾਲਾ ਏ, ਢੋਲ ਵੱਜੇ, ਨਗਾਰੇ ਵੱਜੇ ਤੇ ਜਿਹੜਾ ਨਿਕਲੇ ਤੇ ਸਾਡੇ ਬਜ਼ੁਰਗ ਬਾਬਾ ਮੋਤੀ ਮਹਿਰਾ ਜੀ, ਇੱਕ ਬਾਦਸ਼ਾਹ ਦੇ ਮੂਹਰੇ, ਅੱਜ ਅਸੀਂ ਅੱਜ ਦੀ ਸਰਕਾਰ ਮੂਹਰੇ ਨਹੀਂ ਬੋਲ ਸਕਦੇ ਤੇ ਉਹ ਤਾਂ ਬਾਦਸ਼ਾਹ, ਉਦੋਂ ਤੇ ਵੱਖਰੀਆਂ ਚੀਜ਼ਾਂ ਸਨ।
ਦੇ ਕੇ ਕੇਸ ਕਿਹਾ ਦਸ਼ਮੇਸ਼ ਜੀ ਨੇ, ਜੋ ਬਖਸ਼ੀਆਂ ਅੱਜ ਸਰਦਾਰੀਆਂ ਮੈਂ, ਕੰਘਾ ਫੇਰਦੇ ਸਦਾ ਯਾਦ ਰੱਖਣਾ, ਕਦੇ ਚੱਲਣੀਆਂ ਸਿਰਾਂ ਤੇ ਆਰੀਆਂ ਨੇ। ਦਿੱਤੀ ਤੇਗ ਮਜ਼ਲੂਮ ਦੀ ਕਰੀਂ ਰੱਖਿਆ, ਕੜਾ ਨਹੀਂ ਹੈ ਕੜੀਆਂ ਵਾਰੀਆਂ ਮੈਂ, ਦਿੱਤੀ ਕੱਛ ਜਤ ਸੱਤ ਵਿੱਚ ਰਹੀਂ ਪੂਰਾ, ਇਹਦੇ ਵਿੱਚ ਹੀ ਬਰਕਤਾਂ ਸਾਰੀਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਨੇ ਕਿ ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਭਾਈ ਟੋਡਰਮਲ ਜੀ ਨੇ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਖਰੀਦੀ, ਜਿੱਥੇ ਅੱਜ ਗੁਰਦੁਆਰਾ ਜੋਤੀ ਸਰੂਪ ਸਾਹਿਬ ਸੁਸ਼ੋਭਿਤ ਹੈ। ਇਸੇ ਤਰੀਕੇ ਦੇ ਨਾਲ ਸਿੱਖ ਇਤਿਹਾਸ ਦੇ ਵਿੱਚ ਅਮਰ ਸ਼ਹੀਦ ਭਾਈ ਮੋਤੀ ਰਾਮ ਮਹਿਰਾ ਜੀ, ਉਹਨਾਂ ਨੇ ਕਹਿੰਦੇ ਕਿ ਦੁੱਧ ਜੋ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰ ਕੌਰ ਜੀ ਨੂੰ ਪਿਲਾਇਆ, ਉਸ ਦੁੱਧ ਦੇ ਨਾਲ ਦੀ ਮਿਸਾਲ ਅੱਜ ਤੱਕ ਨਹੀਂ ਮਿਲ ਸਕਦੀ ਔਰ ਉਸ ਦੀ ਕੀਮਤ ਕੋਈ ਲਾ ਨਹੀਂ ਸਕਦਾ, ਕਿਉਂਕਿ ਉਸ ਦੁੱਧ ਦੇ ਪਿੱਛੇ ਉਹਨਾਂ ਨੇ ਆਪਣਾ ਸਾਰਾ ਦਾ ਸਾਰਾ ਪਰਿਵਾਰ ਗੁਰੂ ਸਾਹਿਬਜ਼ਾਦਿਆਂ ਦੇ ਉੱਤੇ, ਮਾਤਾ ਗੁਜਰ ਕੌਰ ਜੀ ਦੇ ਉੱਤੇ ਵਾਰ ਦਿੱਤਾ। ਉਹਨਾਂ ਦੇ ਸਾਰੇ ਪਰਿਵਾਰ ਨੂੰ ਕੋਹਲੂ ਦੇ ਵਿੱਚ ਪੀੜ ਦਿੱਤਾ ਗਿਆ। ਉਹਨਾਂ ਦੀ ਯਾਦ ਨੂੰ, ਉਹਨਾਂ ਦੇ ਜਜ਼ਬਾਤਾਂ ਨੂੰ ਆਪਣੇ ਹਿਰਦੇ ਦੇ ਵਿੱਚ ਵਸਾਉਂਦੇ ਹੋਏ ਅੱਜ 36ਵਾਂ ਸਾਲਾਨਾ ਜੋੜ ਮੇਲਾ ਮਨਾਇਆ ਹੈ ਬਾਬਾ ਮੋਤੀ ਰਾਮ ਮਹਿਰਾ ਜੀ ਦਾ। ਅਸੀਂ ਇਸ ਵਕਤ ਮੌਜੂਦ ਹਾਂ ਜ਼ਿਲ੍ਹਾ ਮੋਹਾਲੀ ਦੇ ਬਨੂੜ ਦੇ ਵਿੱਚ ਪੈਂਦੇ ਪਿੰਡ ਨਡਿਆਲੀ ਦੇ ਵਿੱਚ। ਆਓ ਗੱਲਬਾਤ ਕਰਦੇ ਹਾਂ। ਇੱਥੇ ਵੱਖ-ਵੱਖ ਮਹਾਂਪੁਰਖ ਜਨ, ਸੱਜਣ ਇੱਥੇ ਪਹੁੰਚੇ ਹੋਏ ਨੇ ਤੇ ਮੈਨੂੰ ਚੇਤਾ ਆ ਰਿਹਾ ਸੀ, ਇੱਥੇ ਇੱਕ ਭਾਈ ਸਾਹਿਬ ਨੇ ਜ਼ਿਕਰ ਕਰ ਰਹੇ ਸੀ ਉਹਨਾਂ ਜੱਲਾਦਾਂ ਦਾ, ਕਹਿੰਦੇ ਕਿ ਸਮਾਣੇ ਤੋਂ ਜੱਲਾਦ ਆਏ ਸੀ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ, ਸ਼ਾਸ਼ਲ ਬੇਗ ਤੇ ਬਾਸ਼ਲ ਬੇਗ। ਤੇ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਹੁੰਦੀ ਹੈ, ਉਦੋਂ ਵੀ ਜਿਹੜੇ ਜੱਲਾਦ ਸੀ ਉਹ ਸਮਾਣੇ ਤੋਂ ਹੀ ਆਏ ਸੀ। ਤੇ ਹੁਣ ਮੈਨੂੰ ਦੱਸ ਰਹੇ ਸੀ, ਮੈਨੂੰ ਪਤਾ ਨਹੀਂ ਸੀਗਾ ਕਿ ਜਦੋਂ ਕੋਹਲੂ ਦੇ ਵਿੱਚ ਪੀੜਿਆ ਗਿਆ ਭਾਈ ਮੋਤੀ ਰਾਮ ਮਹਿਰਾ ਜੀ ਦਾ ਪਰਿਵਾਰ, ਤਾਂ ਉਹਨਾਂ ਦੇ ਪਰਿਵਾਰ ਨੂੰ ਪੀੜਨ ਦੇ ਲਈ ਜਿਹੜਾ ਕੋਹਲੂ ਚਲਾਇਆ ਸੀ, ਉਹ ਵੀ ਸਮਾਣੇ ਦੇ ਜੱਲਾਦਾਂ ਨੇ ਚਲਾਇਆ ਸੀ।
ਜੀ। ਸੋ ਸਾਰਿਆਂ ਨੂੰ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ ਤੇ ਫਿਰ ਅਸੀਂ ਗੱਲਬਾਤ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਮੋਤੀ ਰਾਮ ਮਹਿਰਾ ਦੀ ਜਿਹੜੀ ਕੁਰਬਾਨੀ ਹੈ, ਇੱਕ ਮਿਸਾਲ ਹੈ ਪੂਰੇ ਵਰਲਡ ਦੇ ਵਿੱਚ। ਐਡੀ ਵੱਡੀ ਮਿਸਾਲ ਕਿਤੇ ਮਿਲਦੀ ਨਹੀਂ ਹੈ ਵੇਖਣ ਦੇ ਵਿੱਚ। ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਿਬਜ਼ਾਦੇ ਨੀਹਾਂ 'ਚ ਚਿਣ ਕੇ ਸ਼ਹੀਦ ਕਰ ਦਿੱਤੇ ਗਏ, ਸਮਾਣੇ ਦੇ ਜੋ ਜਲਾਦ ਸੀ ਉਹਨਾਂ ਨੇ ਸ਼ਹੀਦ ਕੀਤੇ, ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਦੀਆਂ ਸਾਹ ਰਗਾਂ ਕੱਟੀਆਂ ਗਈਆਂ, ਸ਼ਹੀਦ ਕਰ ਦਿੱਤੇ ਗਏ। ਪਰ ਕੁਰਬਾਨੀ ਬਾਬਾ ਮੋਤੀ ਰਾਮ ਮਹਿਰਾ ਦੀ ਵੀ ਬਹੁਤ ਵੱਡੀ ਕੁਰਬਾਨੀ ਹੈ ਜੀ। ਐਡੀ ਵੱਡੀ ਕੁਰਬਾਨੀ ਹੈ, ਜਦੋਂ ਵਜੀਦ ਖਾਨ ਨੇ ਹੁਕਮ ਕਰ ਦਿੱਤਾ ਕਿ ਜਿਹੜਾ ਵੀ ਇਹਨਾਂ ਨੂੰ ਕੋਈ ਪ੍ਰਸ਼ਾਦਾ ਪਾਣੀ ਦੁੱਧ ਛਕਾਏਗਾ ਜਾਂ ਕੱਪੜਾ ਦੇਵੇਗਾ, ਉਹਨੂੰ ਕੋਹਲੂ 'ਚ ਪੀੜ ਦਿੱਤਾ ਜਾਵੇਗਾ। ਪਰ ਇੰਨਾ ਪਤਾ ਹੋਣ ਦੇ ਬਾਵਜੂਦ ਵੀ ਬਾਬਾ ਮੋਤੀ ਰਾਮ ਆਪਣੇ ਮੌਤ ਤੇ ਖੇਡ ਕੇ, ਜਿਵੇਂ ਗੁਰਬਾਣੀ 'ਚ ਆਉਂਦਾ, ਕਬੀਰ ਜਿਸ ਮਰਨੇ ਤੇ ਜਗ ਡਰੇ ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਏ ਪੂਰਨ ਪਰਮਾਨੰਦ। ਬਾਬਾ ਮੋਤੀ ਰਾਮ ਮਹਿਰਾ ਨੇ ਮੌਤ ਤੋਂ ਪਰੇ ਹੋ ਕੇ, ਸਰੀਰ ਤੋਂ ਪਰੇ ਹੋ ਕੇ ਦੁੱਧ ਪਿਲਾਇਆ, ਦੁੱਧ ਪਿਲਾ ਕੇ ਐਡੀ ਵੱਡੀ ਕੁਰਬਾਨੀ ਦਿੱਤੀ। ਪਹਿਲੇ ਆਪਣੇ ਬੱਚਾ ਕੋਹਲੂ 'ਚ ਪੜਾਇਆ, ਫਿਰ ਮਾਤਾ ਪੜਾਈ, ਫਿਰ ਘਰ ਵਾਲੀ, ਫਿਰ ਆਪ ਪੀੜੇ ਗਏ। ਜਿਹੜੇ ਕੌਮ ਦੇ ਹੀਰੇ ਹੁੰਦੇ ਨੇ, ਕੌਮ ਦੇ ਸ਼ਹੀਦ ਹੁੰਦੇ ਨੇ, ਉਹ ਕੌਮ ਵਾਸਤੇ ਇੱਕ ਬਹੁਤ ਵੱਡੀ, ਉਹਨਾਂ ਦੀ ਕੌਮ ਵਾਸਤੇ ਬਹੁਤ ਦੇਣ ਹੁੰਦੀ ਹੈ। ਦੇ ਕੇ ਕੇਸ ਕਿਹਾ ਦਸ਼ਮੇਸ਼ ਜੀ ਨੇ, ਜੋ ਬਖਸ਼ੀਆਂ ਅੱਜ ਸਰਦਾਰੀਆਂ ਮੈਂ, ਕੰਘਾ ਫੇਰਦੇ ਸਦਾ ਯਾਦ ਰੱਖਣਾ, ਕਦੇ ਚੱਲਣੀਆਂ ਸਿਰਾਂ ਤੇ ਆਰੀਆਂ ਨੇ, ਦਿੱਤੀ ਤੇਗ ਮਜਲੂਮ ਦੀ ਕਰੀਂ ਰੱਖਿਆ, ਕੜਾ ਨਹੀਂ ਹੈ ਕੜੀਆਂ ਵਾਰੀਆਂ ਮੈਂ, ਦਿੱਤੀ ਕੱਛ ਜਤ ਸੱਤ ਵਿੱਚ ਰਹੀਂ ਪੂਰਾ, ਇਹਦੇ ਵਿੱਚ ਹੀ ਬਰਕਤਾਂ ਸਾਰੀਆਂ ਨੇ। ਸਾਡੀ ਸਾਰਿਆਂ ਦੀ ਬਾਬਾ ਮੋਤੀ ਰਾਮ ਮਹਿਰਾ ਦੀ ਕੁਰਬਾਨੀ ਨੂੰ ਬਹੁਤ ਬਹੁਤ ਡੰਡੌਤ ਨਮਸਕਾਰ। ਅਸੀਂ ਲੰਬੇ ਪੈਰ ਕੇ ਸਜਦਾ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਜਿੱਦਾਂ ਅਸੀਂ ਜਾਣਦੇ ਹਾਂ ਕਿ ਭਾਈ ਮੋਤੀ ਰਾਮ ਮਹਿਰਾ ਜੀ ਨੇ ਜਦੋਂ ਦੁੱਧ ਪਿਲਾਇਆ ਤੇ ਫਿਰ ਉਹਨਾਂ ਦਾ ਸਾਰਾ ਪਰਿਵਾਰ ਕੋਹਲੂ ਦੇ ਵਿੱਚ ਪੀੜ ਦਿੱਤਾ ਗਿਆ। ਲੇਕਿਨ ਇਹ ਵੀ ਸੱਚ ਹੈ ਕਿ ਉਸ ਵਕਤ ਉੱਥੇ ਬਹੁਤ ਸਾਰੇ ਅਹਿਲਕਾਰ ਸੀ, ਬਹੁਤ ਸਾਰੇ ਸਿਪਾਹੀ ਸੀ, ਬਹੁਤ ਲੋਕੀ ਇਹ ਸਭ ਕੁਝ ਵੇਖ ਰਹੇ ਸੀ ਕਿ ਛੋਟੇ ਸਾਹਿਬਜ਼ਾਦੇ ਨੂੰ ਕਿੱਦਾਂ ਕੈਦ ਦੇ ਵਿੱਚ ਰੱਖਿਆ ਹੋਇਆ ਠੰਡੇ ਬੁਰਜ ਦੇ ਵਿੱਚ। ਲੇਕਿਨ ਜਿਹੜਾ ਦਿਲ ਪਿਘਲਿਆ ਸੀ, ਜਿਹੜਾ ਜਜ਼ਬਾ ਜਾਗਿਆ ਸੀ, ਉਹ ਭਾਈ ਮੋਤੀ ਰਾਮ ਮਹਿਰਾ ਜੀ ਦੇ ਹਿਰਦੇ ਦੇ ਵਿੱਚ ਹੀ ਜਾਗਿਆ ਸੀ। ਲੇਕਿਨ ਇਹ ਜਜ਼ਬਾ ਕੋਈ ਇੱਕ ਦਿਨ ਦੇ ਵਿੱਚ ਨਹੀਂ ਜਾਗਿਆ, ਇਹਨਾਂ ਦੇ ਪਿੱਛੇ ਬਹੁਤ ਲੰਮੀ ਘਾਲਣਾ ਸੀ। ਭਾਈ ਮੋਤੀ ਰਾਮ ਮਹਿਰਾ ਜੀ ਦੇ ਪਰਿਵਾਰ ਦੇ ਵਿੱਚ ਇਹ ਸਿੱਖੀ ਕਿੱਦਾਂ ਆਈ, ਇਹਦਾ ਬਹੁਤ ਘੱਟ ਲੋਕਾਂ ਨੂੰ ਪਤਾ ਹੈ। ਇੰਨਾ ਤਾਂ ਜ਼ਰੂਰ ਪਤਾ ਕਿ ਉਹਨਾਂ ਨੇ ਦੁੱਧ ਪਿਲਾਇਆ ਸੀ। ਇਹ ਜ਼ਰੂਰ ਜਾਣਦੇ ਆ ਕਿ ਉਹਨਾਂ ਦਾ ਪਰਿਵਾਰ ਸਿੱਖੀ ਦੇ ਨਾਲ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਸਿੱਖੀ ਦੇ ਨਾਲ ਕਿਵੇਂ ਜੁੜਿਆ ਜੀ। ਸਿੰਘ ਸਾਹਿਬ, ਇਹ ਜ਼ਰੂਰ ਦੱਸੋ ਜੀ, ਜਿੱਦਾਂ ਅਸੀਂ ਸੁਣਿਆ ਜੀ ਕਿ ਭਾਈ ਮੋਤੀ ਰਾਮ ਮਹਿਰਾ ਜੀ ਨੇ ਜਿਹੜਾ ਦੁੱਧ ਪਿਲਾਇਆ ਸੀ, ਫਿਰ ਸ਼ਹਾਦਤ ਹੁੰਦੀ ਹੈ ਉਹਨਾਂ ਦੀ। ਲੇਕਿਨ ਜਿਹੜਾ ਉਹਨਾਂ ਦੇ ਪਰਿਵਾਰ ਦਾ ਤੁਸੀਂ ਜ਼ਿਕਰ ਕਰ ਰਹੇ ਸੀ ਕਿ ਛੱਜੂ ਚੀਵਰ ਜੀ, ਜਿਨ੍ਹਾਂ ਦੇ ਉੱਤੇ ਅੱਠਵੇਂ ਪਾਤਸ਼ਾਹ ਜੀ ਦੀ ਕਿਰਪਾ ਹੋਈ, ਉਹ ਵੀ ਉਹਨਾਂ ਦੇ ਪਰਿਵਾਰ ਚੋਂ ਸੀ। ਤੇ ਮੈਂ ਇਹ ਵੀ ਸੁਣਿਆ ਕਿ ਪੰਜ ਪਿਆਰਿਆਂ ਦੇ ਵਿੱਚੋਂ ਭਾਈ ਹਿੰਮਤ ਸਿੰਘ ਜੀ, ਉਹ ਵੀ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਹੀ ਆਉਂਦੇ ਨੇ। ਤੇ ਇਹਨਾਂ ਦੇ ਪਰਿਵਾਰ ਦੇ ਵਿੱਚ ਸਿੱਖੀ ਕਿੱਦਾਂ ਆਈ ਜੀ?
ਸਿੱਖੀ ਇਹਨਾਂ ਦੇ ਪਰਿਵਾਰ ਵਿੱਚ ਸਾਰਾ ਪਰਿਵਾਰ ਪਿੱਛੋਂ ਸ਼ਹੀਦਾਂ ਦਾ ਪਰਿਵਾਰ ਤੁਰਿਆ ਆ ਰਿਹਾ ਸੀ। ਛੇਵੇਂ ਪਾਤਸ਼ਾਹ ਦੇ ਸਮੇਂ ਵੀ ਗੁਰੂ ਹਰਗੋਬਿੰਦ ਮਹਾਰਾਜ ਦੇ ਸਮੇਂ ਵੀ ਇਹਨਾਂ ਦੇ ਪਰਿਵਾਰ ਦੇ ਵਿੱਚੋਂ, ਇਹਨਾਂ ਦੀ ਕੁਲ ਦੇ ਵਿੱਚੋਂ, ਮਹਿਰਾ ਬਰਾਦਰੀ ਦੇ ਵਿੱਚੋਂ ਬਹੁਤ ਵੱਡੀ ਕੁਰਬਾਨੀ ਸੀ। ਉਦੋਂ ਵੀ ਇਹਨਾਂ ਦੇ ਖਾਨਦਾਨ, ਮੇਰਾ ਭਤੀਜਾ ਸੀ ਬਾਬਾ ਮੋਤੀ ਰਾਮ ਮਹਿਰਾ ਦਾ, ਛੇਵੇਂ ਪਾਤਸ਼ਾਹ ਸਮੇਂ ਉਹਨਾਂ ਸ਼ਹੀਦੀ ਦਿੱਤੀ। ਫਿਰ ਇਹਦੇ ਪਿਤਾ ਜੀ ਪਹਿਲਾਂ ਹਰੀ ਰਾਮ ਸੀ, ਅੰਮ੍ਰਿਤ ਛਕ ਕੇ ਹਰੀ ਸਿੰਘ ਬਣੇ। ਦਸਵੇਂ ਪਾਤਸ਼ਾਹ ਦੇ ਨਾਲ ਅਨੰਦਪੁਰ ਸਾਹਿਬ ਦੀ ਜੰਗ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ, ਜਦੋਂ ਵੱਡੇ ਵੱਡੇ ਬਦਾਵੇ ਲਿਖ ਕੇ ਦੇ ਗਏ ਸੀ, ਪਰ ਬਾਬਾ ਮੋਤੀ ਰਾਮ ਦੇ ਮਹਾਰਾਜ ਦੇ ਪਿਤਾ ਜੀ ਨੇ ਬਹੁਤ ਵੱਡੀ ਕੁਰਬਾਨੀ ਦੇ ਕੇ ਉੱਥੇ ਸ਼ਹੀਦੀ ਪ੍ਰਾਪਤ ਕੀਤੀ। ਇਹਦਾ ਮਤਲਬ ਪਿਛਲੇ ਖਾਨਦਾਨ ਦਾ ਅਸਰ ਸੀ। ਖੂਨ ਦਾ ਬੜਾ, ਬਲੱਡ ਦਾ ਬੜਾ ਅਸਰ ਪੈਂਦਾ ਹੈ। ਜਿਵੇਂ ਗੁਰੂ ਤੇਗ ਬਹਾਦਰ ਮਹਾਰਾਜ ਦਾ ਖੂਨ ਬਾਬਾ ਫਤਿਹ ਸਿੰਘ, ਬਾਬਾ ਜੋਰਾਵਰ ਸਿੰਘ ਦੇ ਵਿੱਚ ਰਗਾਂ 'ਚ ਖੂਨ ਕੰਮ ਕਰਦਾ ਸੀ, ਇਸੇ ਤਰ੍ਹਾਂ ਬਾਬਾ ਮੋਤੀ ਰਾਮ ਮਹਿਰਾ ਦੇ ਵਿੱਚ ਜਿਹੜੇ ਪੁਰਾਣਾ ਖਾਨਦਾਨ ਸੀ, ਉਹਦਾ ਖੂਨ ਕੰਮ ਕਰਦਾ ਸੀ, ਤਾਂ ਹੀ ਐਡੀ ਵੱਡੀ ਕੁਰਬਾਨੀ ਕੀਤੀ। ਪਿਤਾ ਪਰ ਪੂਤ ਨਸਲ ਪਰ ਘੋੜਾ, ਬਹੁਤਾ ਨਹੀਂ ਜੇ ਥੋੜ੍ਹਾ ਥੋੜ੍ਹਾ।
ਜੀ।
ਇਸੇ ਵਾਸਤੇ ਐਡੀ ਵੱਡੀ ਕੁਰਬਾਨੀ, ਬੜੀ ਔਖੀ ਕੁਰਬਾਨੀ ਕਰਨੀ।
ਤੇ ਉਹਨਾਂ ਦੀ ਪਿਤਾ ਜੀ ਦੀ ਆਪ ਜੀ ਕਹਿ ਰਹੇ ਹੋ ਕਿ ਉਹ ਸ਼ਹਾਦਤ ਹੁੰਦੀ ਹੈ ਸ਼੍ਰੀ ਅਨੰਦਪੁਰ ਸਾਹਿਬ ਦੀ ਜੰਗ ਦੇ ਵੇਲੇ।
ਹਾਂਜੀ, ਹਾਂਜੀ।
ਠੀਕ ਹੈ।
ਉਹਨਾਂ ਦੇ ਪਿਤਾ ਦੀ ਉੱਥੇ ਸ਼ਹਾਦਤ ਹੁੰਦੀ ਹੈ ਤੇ ਉਹਨਾਂ ਦੇ ਮਨ 'ਚ ਬੜਾ ਅਸਰ ਸੀ। ਮੇਰੇ ਪਿਤਾ ਜੀ ਨੇ ਦਸਵੇਂ ਪਾਤਸ਼ਾਹ ਦੀ ਸਿੱਖੀ ਧਾਰਨ ਕੀਤੀ। ਸਿੱਖੀ ਤਾਂ ਉਹ ਸਿੱਖੀ ਦਾ ਹੀ ਅਸਰ ਸੀ। ਭਾਵੇਂ ਨੌਕਰੀ ਵਜੀਦ ਖਾਨ ਕੋਲ ਕਰਦੇ ਸੀ, ਪਰ ਜਿਹੜਾ ਪਿਛਲਾ ਪਿਛੋਕੜ ਸੀ, ਸਿੱਖ ਕਦੇ ਭੁੱਲਦੇ ਨਹੀਂ ਹੁੰਦੇ, ਜਿਹੜੇ ਪਿਆਰੇ ਕਦੇ ਭੁੱਲਦੇ ਨਹੀਂ। ਆਪਣੇ ਪਿਛੋਕੜ ਨੂੰ ਯਾਦ ਰੱਖਿਆ, ਆਪਣੇ ਪਿਛੋਕੜ ਨੂੰ ਯਾਦ ਰੱਖ ਕੇ ਐਡੀ ਵੱਡੀ ਕੁਰਬਾਨੀ ਜੋ ਕਿਤੇ ਮਿਸਾਲ ਨਹੀਂ ਮਿਲਦੀ, ਕੋਹਲੂ 'ਚ ਪੀੜਨਾ ਬਹੁਤ ਵੱਡੀ ਗੱਲ ਹੈ। ਸਾਰੇ ਪਰਿਵਾਰ ਨੂੰ ਪੜਾ ਲੈਣਾ ਬਹੁਤ ਵੱਡੀ ਕੁਰਬਾਨੀ ਹੈ। ਤੇ ਅਸੀਂ ਤਾਂ ਹਮੇਸ਼ਾ ਇਹੋ ਜਿਹੇ ਬਾਬਾ ਮੋਤੀ ਰਾਮ ਦੇ ਪਰਿਵਾਰ ਨੂੰ ਹੀ ਸਾਰੇ ਨੂੰ ਡੰਡੌਤ ਕਰਦੇ ਹਾਂ, ਸਿਜਦਾ ਕਰਦੇ ਹਾਂ ਕਿ ਮਹਾਰਾਜ ਸਾਨੂੰ ਵੀ ਤੁਸ ਜਿਹੀ ਬੁੱਧੀ ਬਖਸ਼ੇ, ਇਹੋ ਜਿਹੀ ਅਸੀਂ ਵੀ ਐਡੀ ਵੱਡੀ ਕੁਰਬਾਨੀ ਤਾਂ ਨਹੀਂ ਕਰ ਸਕਦੇ, ਚਲੋ ਥੋੜ੍ਹੀ ਬਹੁਤੀ ਜੇ ਮਹਾਰਾਜ 100% ਚੋਂ ਸਾਨੂੰ 1% ਹੀ ਬਖਸ਼ ਦੇ ਤਾਂ ਵੀ ਸਾਡੀ ਜ਼ਿੰਦਗੀ ਦਾ ਬੇੜਾ ਬੰਨੇ ਲੱਗ ਸਕਦਾ ਹੈ। ਕੌਮ ਦੇ ਹੀਰੇ ਹੈ ਇਹ ਬਾਬਾ ਮੋਤੀ ਰਾਮ ਮਹਿਰਾ। ਜਿੰਨੀ ਵੀ ਬਰਾਦਰੀ ਹੈ ਬਾਬਾ ਮੋਤੀ ਰਾਮ ਮਹਿਰਾ ਦੀ, ਇਹਨਾਂ ਦੀ ਵੀ ਬਹੁਤ ਵੱਡੀ ਸੇਵਾ ਹੈ। ਦੇਖੋ, ਥਾਂ ਥਾਂ ਤੇ ਗੁਰੂ ਘਰ ਬਣੇ ਨੇ। ਇਹ ਪਿੰਡ ਨਡਿਆਲੀ ਹੈ, ਇੱਥੇ ਸੰਤ ਬਾਬਾ ਮਾਨ ਸਿੰਘ ਜੀ ਭੇਵੇ ਵਾਲਿਆਂ ਨੇ ਇਹਨਾਂ ਨੂੰ ਪ੍ਰੇਰਿਤ ਕਰਕੇ ਕੁਰਬਾਨੀ ਤੇ ਮਹਾਂਪੁਰਸ਼ ਬਹੁਤ ਪ੍ਰਭਾਵਿਤ ਹੋਏ। ਬਾਬਾ ਮੋਤੀ ਰਾਮ ਮਹਿਰਾ ਦੀ ਕੁਰਬਾਨੀ ਤੇ ਪ੍ਰਭਾਵਿਤ ਹੋ ਕੇ ਇਸ ਥਾਂ ਬਾਬਾ ਜੀ ਨੇ ਹੁਕਮ ਕੀਤਾ ਇਹ ਨਗਰ ਵਾਲਿਆਂ ਨੂੰ ਕਿ ਗੁਰੂ ਘਰ ਬਣਾਓ। ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਦੀ ਯਾਦ ਦੇ ਵਿੱਚ ਇਹ ਗੁਰੂ ਘਰ ਬਣਾਇਆ ਗਿਆ। ਮਹਾਂਪੁਰਸ਼ਾਂ ਨੇ ਵੀ ਬੜੀ ਸੇਵਾ ਕੀਤੀ, ਜ਼ਮੀਨ ਵੀ ਇਹਨਾਂ ਨੂੰ ਪ੍ਰੇਰਿਤ ਕੀਤਾ ਵੀ ਜ਼ਮੀਨ ਲਓ। ਅੱਜ ਕਿੰਨਾ ਕੁ ਸਥਾਨ ਬਣਿਆ। ਹਰ ਸਾਲ ਇੱਥੇ ਬਾਬਾ ਮੋਤੀ ਰਾਮ ਮਹਿਰਾ ਦੀ ਯਾਦ ਮਨਾਈ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਬਾਬਾ ਜੀ ਸਵੇਰ ਤੋਂ ਆਏ ਹੋਏ ਸੀ ਤੇ ਸ਼ਮੂਲੀਅਤ ਕਰ ਰਹੇ ਹੈ ਜੀ। ਧੰਨਵਾਦ ਆਪ ਜੀ ਦਾ। ਤੇ ਇੱਕ ਟਰਸਟ ਵੀ ਬਣਾਇਆ ਹੋਇਆ, ਜਿਵੇਂ ਅਸੀਂ ਗੱਲਬਾਤ ਕਰ ਰਹੇ ਸੀ ਕਿ ਬਾਈ ਮੋਤੀ ਰਾਮ ਮਹਿਰਾ ਜੀ ਦਾ ਜਿਹੜਾ ਸਥਾਨ ਹੈ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ, ਹੁਣ ਸੰਗਤਾਂ ਜਾਂਦੀਆਂ, ਉੱਥੇ ਨਤਮਸਤਕ ਵੀ ਹੁੰਦੀਆਂ ਨੇ ਤੇ ਕਾਫੀ ਸਮੇਂ ਬਾਅਦ ਉਹ ਹੋਂਦ ਦੇ ਵਿੱਚ ਆਇਆ ਜੀ। ਕਿਸ ਤਰੀਕੇ ਦੇ ਨਾਲ ਇਹ ਸਾਰਾ ਟਰਸਟ ਚੱਲ ਰਿਹਾ ਹੈ ਤੇ ਅਸੀਂ ਦਰਸ਼ਨ ਵੀ ਕਰਦੇ ਹਾਂ, ਉੱਥੇ ਗਲਾਸ ਪਏ ਨੇ। ਕੀ ਇਹ ਉਹੀ ਇਤਿਹਾਸਕ ਗਲਾਸ ਨੇ ਜਿਨ੍ਹਾਂ ਦੇ ਵਿੱਚ ਮਾਤਾ ਜੀ ਨੂੰ ਤੇ ਸਾਹਿਬਜ਼ਾਦੇ ਨੂੰ ਦੁੱਧ ਛਕਾਇਆ ਸੀ?
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਮੀਤ ਸਿੰਘ, ਜਨਰਲ ਸਕੱਤਰ, ਅਮਰ ਸ਼ਹੀਦ ਬਾਬਾ ਮੋਤੀ ਰਾਮ ਟਰਸਟ, ਸ੍ਰੀ ਫਤਿਹਗੜ੍ਹ ਸਾਹਿਬ। ਹਾਂਜੀ, ਇਹ ਵਿਰਸੇ ਸਾਨੂੰ ਇਹੀ ਗਲਾਸ ਮਿਲੇ, ਉਹੀ ਗਲਾਸ ਨੇ, ਉਸ ਤੇ ਸ਼ੁਭ ਨੇ। ਮੈਂ ਵੀ ਸੰਗਤਾਂ ਨੂੰ ਅਪੀਲ ਕਰਦਾ ਵੀ ਜਦੋਂ ਵੀ ਆਓ ਆਪਣੇ ਬੱਚਿਆਂ ਨੂੰ, ਤੁਸੀਂ ਵੀ ਕਦੇ ਆਓ ਤੇ ਉਹਨਾਂ ਗਲਾਸਾਂ ਦੇ ਦਰਸ਼ਨ ਜ਼ਰੂਰ, ਕਿਉਂਕਿ ਪਵਿੱਤਰ ਪਾਵਨ ਧਰਤੀ ਤੇ ਉਹ ਗਲਾਸ ਸ਼ੁਭ ਨੇ।
ਜੀ।
ਸਰਹੰਦ ਦੀ ਧਰਤੀ ਫਤਿਹਗੜ੍ਹ ਦੀ ਬਹੁਤ ਪਵਿੱਤਰ ਧਰਤੀ ਹੈ, ਸਭ ਤੋਂ ਮਹਿੰਗੀ ਧਰਤੀ ਹੈ, ਸਭ ਤੋਂ ਮਹਿੰਗਾ ਦੁੱਧ ਵੀ, ਇਸ ਕਰਕੇ ਉਹਦੀ ਕਿਸੇ ਕੋਈ ਮਿਸਾਲ ਨਹੀਂ ਮਿਲਦੀ।
ਮਿਸਾਲ ਨਹੀਂ, ਜੀ, ਜੀ, ਜੀ।
ਕਿਉਂਕਿ ਇਸ ਖਾਨਦਾਨ ਦੇ ਵਿੱਚ ਬਾਬਾ ਜੀ ਦੱਸ ਕੇ ਗਏ ਨੇ ਪਏ ਮੇਰੇ ਤੋਂ ਪਹਿਲਾਂ ਵੀ, ਇਹਨਾਂ ਦੇ ਭਰਾ, ਇਹਨਾਂ ਦੇ ਪਿਤਾ ਜੀ ਭਾਈ ਹਰਾ ਜੀ, ਉਹਨਾਂ ਅੰਮ੍ਰਿਤ ਛਕ ਕੇ ਹਰੀ ਸਿੰਘ ਬਣ ਗਏ ਸੀਗੇ। ਇਹਨਾਂ ਦੇ ਚਾਚਾ ਜੀ ਭਾਈ ਹਿੰਮਤ ਸਿੰਘ, ਹਿੰਮਤ ਰਾਏ ਸੀ ਪਹਿਲਾਂ, ਹਿੰਮਤ ਰਾਏ ਦੇ ਹਿੰਮਤ ਸਿੰਘ ਬਣ ਗਏ ਸਨ। ਉਹ ਵੀ ਵੱਡੀ ਵੱਡੀ ਕੁਰਬਾਨੀ ਸੀਗੀ। ਜਦੋਂ ਸੀਸ ਮੰਗਿਆ ਸੀ, ਉਹਨੇ ਆਪਣਾ ਅਰਪਣ ਕੀਤਾ ਸੀ ਗੁਰੂ ਦੇ। ਭਈ ਉਹ ਵੀ ਉਹਨਾਂ ਦਿਨਾਂ ਦੇ ਵਿੱਚ ਹੀ ਜਦੋਂ ਬਾਬਾ ਜੀ ਸ਼ਹੀਦ ਹੋਏ, ਉਹਨਾਂ ਤੋਂ ਕੁਝ ਦਿਨ ਪਹਿਲਾਂ ਚਮਕੌਰ ਦੀ ਜੰਗ ਦੇ ਵਿੱਚ ਜੂਝੇ, 10 ਲੱਖ ਫੌਜ ਨਾਲ ਜੂਝੇ।
ਜੀ।
ਉਹਨੇ ਬੜੀ ਬੜੀ ਉਹਦੀ ਕੁਰਬਾਨੀ ਸਾਰੇ ਪਰਿਵਾਰ ਦੀ। ਫਿਰ ਆਪਣੇ ਸਾਹਮਣੇ, ਫਿਰ ਵੀ ਆਪਣੇ ਸਾਹਮਣੇ ਖੜ੍ਹ ਕੇ ਛੋਟਾ ਬੱਚਾ, ਉਹ ਤੋਂ ਉਹਦੀ ਮਾਤਾ ਤੇ ਉਹਦੀ ਫਿਰ ਘਰਵਾਲੀ ਬੀਬੀ ਭੋਲੀ ਜੀ ਤੇ ਮਾਤਾ ਲੱਧੋ ਜੀ। ਬਾਅਦ 'ਚ ਫਿਰ ਵੀ ਉਹਨਾਂ ਨੂੰ ਕਿਹਾ ਗਿਆ ਵੀ ਹੁਣ ਵੀ ਤੂੰ ਆਪਣਾ ਇਸਲਾਮ ਧਰਮ ਕਬੂਲ ਕਰ ਲੈ, ਤੈਨੂੰ ਬਖਸ਼ਿਆ ਜਾ ਸਕਦਾ ਹੈ। ਉਹ ਕਹਿੰਦਾ ਮੈਂ ਨਹੀਂ, ਮੈਂ ਜਿਸ ਰਸਤੇ ਮੇਰੇ ਪਰਿਵਾਰ ਤੇ ਮੇਰੇ ਮਾਤਾ ਗੁਜਰ ਕੌਰ ਤੇ ਸੰਤ ਬਾਬਾ ਫਤਿਹ ਸਿੰਘ ਤੇ ਜ਼ੋਰਾਵਰ ਸਿੰਘ ਗਏ ਨੇ, ਹਮ ਉਸੀ ਮਾਰਗ, ਉਸੀ ਲਾਈਨ 'ਚ ਖੜ੍ਹਨਾ। ਅੱਜ ਉਸੀ ਲਾਈਨ 'ਚ ਖੜ੍ਹੇ ਨੇ ਉਹ। ਇਸ ਕਰਕੇ ਸਾਨੂੰ ਤਾਂ ਬਹੁਤ ਮਾਣ ਪ੍ਰਾਪਤ ਹੁੰਦਾ ਜਦੋਂ ਅਸੀਂ ਉਹਨਾਂ ਦੇ ਦਰ ਤੇ ਜਾ ਕੇ ਸੇਵਾ ਕਰਦੇ ਹਾਂ, ਨੌਰਬੰਦਾ ਕਰਦੇ ਹਾਂ। ਇਸ ਕਰਕੇ ਮੈਂ ਵੀ ਸੰਗਤ ਨੂੰ ਅਪੀਲ ਕਰਦਾ ਕਿ ਉੱਥੇ ਆਓ ਤੇ ਉਹ ਐਡੀ ਧਰਤੀ ਤੇ ਆ ਕੇ
ਜੀ, ਬਿਲਕੁਲ। ਮੈਂ ਇੱਕ ਦੋ ਚਾਰ ਬਚਨ ਮੈਂ ਜ਼ਰੂਰ ਚਾਹੁੰਦਾ, ਜਿਹੜੇ ਤੁਸੀਂ ਗੱਲ ਕੀਤੀ ਹੈ, ਮੇਰੇ ਜ਼ਿਹਨ ਦੇ ਵਿੱਚ ਆ ਰਿਹਾ ਸੀਗਾ ਕਿ ਇੱਕ ਪਾਸੇ ਗੰਗੂ ਨੂੰ ਗਾਲਾਂ ਪੈਂਦੀਆਂ ਨੇ, ਉਹਨੂੰ ਲਾਹਨਤਾਂ ਪੈ ਰਹੀਆਂ ਨੇ। ਸਿਚੁਏਸ਼ਨ ਤਕਰੀਬਨ ਤਕਰੀਬਨ ਦੋਨਾਂ ਦੀ ਇੱਕ ਵਰਗੀ ਸੀ। ਮਾਤਾ ਜੀ ਸਾਹਿਬਜ਼ਾਦਿਆਂ ਨੂੰ ਮਿਲਣ ਦਾ ਮੌਕਾ ਗੰਗੂ ਨੂੰ ਵੀ ਮਿਲਿਆ, ਸਾਹਿਬਜ਼ਾਦਿਆਂ ਨੂੰ ਮਾਤਾ ਜੀ ਨੂੰ ਮਿਲਣ ਦਾ ਮੌਕਾ ਭਾਈ ਮੋਤੀ ਰਾਮ ਮਹਿਰਾ ਜੀ ਨੂੰ ਵੀ ਮਿਲਿਆ, ਲੇਕਿਨ ਇੱਕ ਨੇ ਸਾਰੇ ਜਹਾਨ ਤੋਂ ਲਾਹਨਤਾਂ ਖੱਟ ਲਈਆਂ ਤੇ ਦੂਜਿਆਂ ਨੂੰ ਅੱਜ ਸਿਜਦੇ ਹੋ ਰਹੇ ਆ। ਭਾਈ ਸਾਹਿਬ ਉਹ ਸਮਾਣੇ ਤੋਂ ਆਏ ਨੇ ਤੇ ਕਹਿੰਦੇ ਕਿ ਉਹ ਦੌਰ ਇਹੋ ਜਿਹਾ ਸੀਗਾ ਕਿ ਮੁਗਲ ਸੀਗੇ, ਇਹ ਸ਼ਹਾਦਤਾਂ ਦੇਣ ਦਾ ਇਹਨਾਂ ਦਾ ਤਰੀਕਾ ਬੜਾ ਕਰੜਾ ਹੁੰਦਾ ਸੀ, ਬੜਾ ਦਰਦਨਾਕ ਹੁੰਦਾ ਸੀ, ਦਿਲ ਦਹਿਲ ਜਾਂਦਾ ਸੀ। ਤਾਂ ਜਿਹੜੇ ਸਪੈਸ਼ਲ ਜੱਲਾਦ ਆਇਆ ਕਰਦੇ ਸੀ, ਉਹ ਸਮਾਣੇ ਤੋਂ ਹੀ ਆਇਆ ਕਰਦੇ ਸੀ। ਤੇ ਮੈਨੂੰ ਭਾਈ ਸਾਹਿਬ ਦੱਸ ਰਹੇ ਨੇ ਕਿ ਉੱਥੇ ਤੁਸੀਂ 22 ਦੱਸ ਰਹੇ ਸੀ ਕੁਝ, 22 ਪਰਿਵਾਰ ਚੱਲ ਰਹੇ ਹੈ ਜਾਂ ਕੀ ਕਿੱਦਾਂ ਸੀਗਾ ਜੀ?
ਜਿਹੜੇ ਜਲਾਦ ਸਨ, ਇਹ 22 ਪਾਲਕੀਆਂ, 22 ਪਰਿਵਾਰ ਵੱਡੇ ਜਿਹੜੇ ਮੁੱਖ ਮੰਨੇ ਜਾਂਦੇ ਸਨ।
22 ਪਾਲਕੀਆਂ?
ਪਾਲਕੀਆਂ ਉੱਥੋਂ ਨਿਕਲਦੀਆਂ।
ਅੱਛਾ, ਉਹਨਾਂ ਨੂੰ ਪਾਲਕੀਆਂ ਮਿਲੀਆਂ ਹੋਈਆਂ ਸੀ?
ਪਾਲਕੀਆਂ ਕਹੀਆਂ ਜਾਂਦੀਆਂ ਹਨ, ਜਦੋਂ ਇਹਨਾਂ ਦਾ ਨਮਾਜ਼ ਪੜ੍ਹਨ ਜਾਂਦੇ ਆ ਤੇ 22 ਇਕੱਠੀਆਂ ਜਾਂਦੀਆਂ ਹੁੰਦੀਆਂ ਸੀ।
ਅੱਛਾ ਜੀ।
ਪਰ ਉਹਨਾਂ ਨੇ ਉਹੀ ਹਿੰਦੁਸਤਾਨ 'ਚ ਹੀ ਸਮਾਣੇ ਦੇ ਜਲਾਦ ਜਾਂਦੇ ਹੁੰਦੇ ਸਨ।
ਮਸ਼ਹੂਰ ਸੀਗੇ।
ਮਸ਼ਹੂਰ ਸੀ। ਉੱਥੇ ਗੋਲ ਹਵੇਲੀ ਬਣੀ ਹੋਈ ਸੀ ਇਹਨਾਂ ਦੀ ਐਸ਼ ਕਰਨ ਵਾਲੀ, ਜਿਵੇਂ ਇੱਥੇ ਠੰਡਾ ਬੁਰਜ ਸੀ।
ਅੱਛਾ ਜੀ।
ਜਿਵੇਂ ਠੰਡਾ ਬੁਰਜ ਸੀ, ਉਸ ਤਰ੍ਹਾਂ ਹੀ ਸਮਾਣੇ 'ਚ ਗੋਲ ਹਵੇਲੀ ਸੀ ਉਸ ਬਾਦਸ਼ਾਹ ਦੀ, ਜਿੱਥੇ ਐਸ਼ ਪ੍ਰਸਤੀਆਂ ਕਰਦੇ ਸਨ।
ਅੱਛਾ ਜੀ, ਮਤਲਬ ਕਿ ਇਹਨਾਂ ਨੂੰ ਪੂਰਾ ਬਾਦਸ਼ਾਹ ਵੱਲੋਂ ਖੁੱਲ੍ਹ ਸੀਗੀ, ਤੁਸੀਂ ਖਾਓ ਪੀਓ ਤੇ ਤੁਹਾਡਾ ਕੰਮ ਹੈ ਵੀ ਜਿਹੜੇ ਮੁਜਰਮ ਨੇ ਉਹਨਾਂ ਨੂੰ ਕਰੜੀ ਸਜ਼ਾਵਾਂ ਦੇਣੀਆਂ।
ਜਿਹੜਾ ਫਤਿਹਗੜ੍ਹ ਸਾਹਿਬ ਦੀ ਗੱਲ ਕਰੀ ਜਾਵੇ, ਉੱਥੇ ਉਦੋਂ 1400 ਘਰ ਸੀ ਹਿੰਦੂਆਂ ਦਾ, ਸਿੱਖਾਂ ਦਾ।
ਅੱਛਾ ਜੀ।
ਤੇ ਜਿਨ੍ਹਾਂ ਚੋਂ ਕੁਰਬਾਨੀ ਵਾਲਾ ਏ, ਢੋਲ ਵੱਜੇ, ਨਗਾਰੇ ਵੱਜੇ ਤੇ ਜਿਹੜਾ ਨਿਕਲੇ ਤੇ ਸਾਡੇ ਬਜ਼ੁਰਗ ਬਾਬਾ ਮੋਤੀ ਮਹਿਰਾ ਜੀ, ਜਿਨ੍ਹਾਂ ਨੂੰ ਅਸੀਂ ਅੱਜ ਅਮਰ ਸ਼ਹੀਦ ਬਾਬਾ ਮੋਤੀ ਮਹਿਰਾ ਕਹਿੰਦੇ ਹਾਂ।
ਉਸ ਟਾਈਮ
ਉਹਨਾਂ ਨੇ ਉਸ ਸਮੇਂ ਕਿਸੇ ਦਾ ਧਿਆਨ ਨਹੀਂ ਪਿਆ ਸੀ ਕਿ ਉਸ ਬਾਦਸ਼ਾਹ ਦੇ ਵਜੀਦੇ ਖਾਂ ਦੇ ਅੱਗੇ ਜਾ ਕੇ ਕਿ ਉਹ ਪੁਕਾਰ ਕਰੇ, ਪਰ ਬਾਬਾ ਮੋਤੀ ਰਾਮ ਜੀ ਨੇ ਆਪਣਾ ਸਾਰਾ ਕੁਛ ਵਾਰ ਕੇ ਤੇ ਉਹ ਕੁਰਬਾਨੀ ਕਰੀ। ਫਿਰ ਬਾਬਾ ਟੋਡਰਮਲ ਜੀ ਨੂੰ ਮਿਲੇ, ਉਹਨਾਂ ਤੋਂ ਮੋਹਰਾਂ ਦੀ ਪ੍ਰੇਰਣਾ ਕੀਤੀ। ਮੋਹਰਾਂ ਵਿਛਾਣੀਆਂ ਹਾਂ, ਵਿਛਾਣ ਤੋਂ ਬੇਈਮਾਨ ਹੋ ਗਏ, ਇੰਨਾ ਥਾਂ ਘਟ ਗਿਆ, ਵੱਧ ਗਈਆਂ ਮੋਹਰਾਂ ਤੇ ਵਧਣ ਤੋਂ ਬਾਅਦ ਇਹਨਾਂ ਨੇ ਖੜ੍ਹੀਆਂ ਕਰ ਲਈਆਂ। ਉਸ ਟਾਈਮ ਵਜੀਦੇ ਖਾਨ ਹਕੂਮਤ ਸੀ, ਬੋਲ ਨਹੀਂ ਸਕਦੇ ਨੇ। ਉਹਨਾਂ ਉੱਥੇ ਪੰਜ ਮੋਹਰਾਂ ਜਿੱਥੇ ਹੁੰਦੀਆਂ ਨੇ, ਉਹ ਵੀ ਪੂਰੀਆਂ ਕੀਤੀਆਂ ਬਾਬਾ ਟੋਡਰਮਲ ਜੀ ਨੇ। ਬਾਬਾ ਮੋਤੀ ਰਾਮ ਮਹਿਰਾ ਜੀ ਨੇ ਲੱਕੜਾਂ ਦਾ ਪ੍ਰਬੰਧ, ਚੰਦਨ ਦੀ ਲੱਕੜ ਦਾ, ਹੋਰ ਸਾਰੇ ਪ੍ਰਬੰਧ ਉਹਨਾਂ ਨੇ ਕੀਤੇ ਸਨ।
ਅੱਛਾ ਜੀ, ਮਾਤਾ ਜੀ ਦੇ ਸੰਸਕਾਰ ਦੇ ਲਈ, ਸਾਹਿਬਜ਼ਾਦਿਆਂ ਦੇ ਸੰਸਕਾਰ ਦੇ ਲਈ ਵੀ ਬਾਬਾ ਮੋਤੀ ਰਾਮ ਮਹਿਰਾ ਜੀ ਪ੍ਰਬੰਧ ਕਰਦੇ ਰਹੇ।
ਕਰਦੇ ਰਹੇ ਜੀ। ਇਹ ਇਤਿਹਾਸ ਦੱਸਦਾ ਹੈ, ਭਾਈ ਗੁਰਦਾਸ ਜੀ ਵੀ ਲਿਖਦੇ ਨੇ, ਹੋਰ ਕਵੀ ਵੀ ਲਿਖਦੇ ਨੇ।
ਤੇ ਤੁਸੀਂ ਉਸ ਵੇਲੇ ਦੱਸ ਰਹੇ ਹੋ ਕਿ ਹਿੰਦੂਆਂ ਦੇ, ਸਿੱਖਾਂ ਦੇ ਉਸ ਵੇਲੇ ਜਦੋਂ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਦੇ ਵਿੱਚ ਕੈਦ ਰੱਖਿਆ ਗਿਆ, 1400 ਘਰ ਸੀ।
1400 ਘਰ ਸੀ। ਇਹ ਅੱਜ ਕੀਰਤਨੀ ਸਿੰਘ ਵੀ ਕਹਿੰਦੇ ਨੇ ਥਾਂ ਥਾਂ ਤੇ।
ਲੇਕਿਨ ਜਜ਼ਬਾ ਸਿਰਫ ਭਾਈ ਮੋਤੀ ਰਾਮ ਮਹਿਰਾ ਜੀ ਦੇ ਹਿਰਦੇ 'ਚ ਜਾਗਿਆ।
ਉਸ ਸਮੇਂ ਵੀ ਜਦੋਂ 1400 ਘਰਾਂ 'ਚੋਂ ਇੱਕੋ ਹੀ ਨਿਕਲਦਾ ਹੈ, ਪਰ ਉਹਨਾਂ ਦੇ ਅੰਦਰ ਖੂਨ ਐਸਾ ਪੈਦਾ ਹੋਇਆ ਸੀ ਕਿ ਅਸੀਂ ਸਿਰੇ ਤੋਂ ਹੀ ਸਿੱਖੀ ਪਰਿਵਾਰ ਨਾਲ ਸਾਰੇ ਸੇਵਾਦਾਰੀ ਤੌਰ ਤੇ ਚੱਲਦੇ ਆ ਰਹੇ ਹਾਂ, ਹੁਣ ਵੀ ਚੱਲਦੇ ਰਹਾਂਗੇ।
ਕਿਉਂਕਿ ਪਤਾ ਵੀ ਸੀਗਾ ਵੀ ਇਹਦਾ ਜਿਹੜਾ ਹਸ਼ਰ ਹੋਣਾ ਹੈ, ਇਹ ਮੌਤ ਹੀ ਹੈ।
ਮੌਤ ਹੀ ਹੈ। ਉਹ ਮੌਤ ਦੇ ਕਾਰਨ ਅਸੀਂ ਮੌਤ ਹੱਸ ਕੇ ਲਈ ਹੈ, ਕੋਈ ਮੰਗ ਕੇ ਤਾਂ ਨਹੀਂ ਲਈ। ਸ਼ਹੀਦੀ, ਅਮਰ ਸ਼ਹੀਦ ਬਣਨ ਦਾ ਉਹ ਖੂਨ ਦਾ ਕਤਰਾ ਸੀ, ਛੋਟੇ ਬੱਚੇ ਨੇ।
ਤੇ ਮੈਨੂੰ ਚੇਤਾ ਆ ਰਿਹਾ ਜੀ, ਅੱਜ ਅਸੀਂ ਐਵੇਂ ਹੀ ਜਣੇ ਖਣੇ ਨੂੰ ਕਹਿ ਦਿੰਦੇ ਹਾਂ ਸ਼ਹੀਦ। ਸ਼ਹੀਦ ਤਾਂ ਅਸਲ ਇਹ ਹੁੰਦੇ ਆ ਵੀ ਜਿਹਨੂੰ ਪਤਾ ਹੋਇਆ ਕਿ ਮੌਤ ਖੜ੍ਹੀ ਆ, ਫਿਰ ਉਹ ਬੰਦਾ ਹੱਸ ਕੇ ਜਾਵੇ ਮੌਤ ਦੇ ਮੂੰਹ ਦੇ ਵਿੱਚ, ਉਹਨੂੰ ਅਸੀਂ ਕਹਿ ਸਕਦੇ ਹਾਂ ਵੀ ਵਾਕਈ ਉਹ ਸ਼ਹੀਦ ਕਹਾਉਣ ਦਾ ਹੱਕਦਾਰ ਹੈ।
ਫਿਰ ਉਹਨਾਂ ਨੂੰ ਵੇਖੋ ਤਰੀਕਾ ਉਹਨਾਂ ਦਾ ਕੀ ਸੀ, ਪੈਰਾਂ ਵੱਲੋਂ ਦਿੱਤਾ ਹੈ, ਕਿਉਂਕਿ ਚੰਘਿਆੜਾਂ ਮਾਰੇ, ਚੀਕਾਂ ਮਾਰੇ। ਤੇ ਬਾਬਾ ਮੋਤੀ ਮਹਿਰਾ ਜੀ ਸਾਡੇ ਰਹਿਬਰ ਜਿਹੜੇ ਪਰਿਵਾਰ 'ਚ ਅਸੀਂ ਪੈਦਾ ਹੋਏ ਹਾਂ, ਉਹਨਾਂ ਨੇ ਚੀਕਾਂ ਦੀ ਪਰਵਾਹ ਨਹੀਂ ਕੀਤੀ। ਇੱਕੋ ਇੱਕੋ ਰਟਨਾ ਰੱਖੀ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਈਨ ਨਹੀਂ ਮੰਨੀ, ਸਿਰੇ ਦੀ ਗੱਲ ਲਾ ਲਓ, ਈਨ ਨਹੀਂ ਮੰਨੀ ਉਹਨਾਂ ਨੇ। ਉਹੀ ਆਹ ਕੰਮ ਕੀਤਾ, ਕੀਤਾ, ਆਹ ਕੀਤਾ, ਕੀਤਾ। ਇਹ ਝੂਠ ਨਹੀਂ ਮਾਰਿਆ ਵੀ ਨਹੀਂ ਕੀਤਾ। ਦੁੱਧ ਨਹੀਂ ਮੁੱਕਰੇ, ਦੁੱਧ ਪਿਆਇਆ, ਪਿਆਇਆ, ਲੱਕੜਾਂ ਦਾ ਪ੍ਰਬੰਧ ਕੀਤਾ, ਕੀਤਾ। ਲੈ ਕੇ ਗਏ ਉਹ ਇਹਨਾਂ ਨੂੰ, ਲੈ ਕੇ ਗਏ ਆ। ਇਹ ਸਾਡੇ ਰਹਿਬਰਾਂ ਨੇ
ਹਿੱਕ ਹਿੱਕ ਠੋਕ ਕੇ ਮੌਤ ਕਬੂਲੀ ਹੈ, ਸ਼ਹਾਦਤ ਪਾਈ ਹੈ।
ਢੋਲ ਵੱਜੇ ਤੇ ਨਗਾਰੇ ਵੱਜੇ ਤੇ ਇੱਕ ਬਾਦਸ਼ਾਹ ਦੇ ਮੂਹਰੇ। ਅੱਜ ਅਸੀਂ ਅੱਜ ਦੀ ਸਰਕਾਰ ਮੂਹਰੇ ਨਹੀਂ ਬੋਲ ਸਕਦੇ ਤੇ ਉਹ ਤਾਂ ਬਾਦਸ਼ਾਹ, ਉਦੋਂ ਤੇ ਵੱਖਰੀਆਂ ਚੀਜ਼ਾਂ ਸਨ, ਉਦੋਂ ਵੱਖਰੀਆਂ ਚੀਜ਼ਾਂ ਸਨ।
ਬਿਲਕੁਲ। ਅੱਜ ਤਾਂ ਫਿਰ ਵੀ ਮਾੜਾ ਮੋਟਾ ਕਾਨੂੰਨ ਮੰਨਿਆ ਜਾਂਦਾ ਹੈ, ਉਸ ਟਾਈਮ ਤਾਂ ਸਿੱਧਾ ਹੀ ਮੌਤ ਸੀਗੀ ਖੜੀ। ਜਿੱਦਾਂ ਹੀ ਦੱਸ ਰਹੇ ਸਿੰਘ ਸਾਹਿਬ ਵੀ ਪਹਿਲਾਂ ਪੈਰ ਪਾਏ ਗਏ ਕੋਹਲੂ ਦੇ ਵਿੱਚ, ਵੀ ਪੈਰ ਜਦੋਂ ਪੀੜੇ ਜਾਣਗੇ ਤੇ ਫਿਰ ਮੂੰਹ ਦੇ ਰਾਹੀਂ ਚੀਕਾਂ ਮਾਰਨਗੇ, ਤੇ ਕਹਿੰਦੇ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਰਹੇ। ਤੁਸੀਂ ਇਸੇ ਪਿੰਡ ਦੇ ਹੋ ਜੀ, ਅੱਜ 36ਵਾਂ ਸਾਲਾਨਾ ਦਿਵਸ ਮਨਾਇਆ ਗਿਆ। ਤੇ ਇਹ ਜਿਹੜੀ ਸੜਕ ਦੀ ਤੁਸੀਂ ਗੱਲ ਮੈਨੂੰ ਦੱਸ ਰਹੇ ਸੀ, ਇਹਦਾ ਨਾਂ ਵੀ ਅਸੀਂ ਜਦੋਂ ਗੂਗਲ ਤੇ ਵੀ ਸਰਚ ਕਰਦੇ ਹਾਂ, ਮੈਂ ਲਿਖ ਰਿਹਾ ਸੀਗਾ, ਮੈਂ ਪਿੰਡ ਆਉਣਾ ਸੀ, ਉੱਥੇ ਲਿਖਿਆ ਹੋਇਆ ਸੀ ਬਾਬਾ ਮੋਤੀ ਰਾਮ, ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਮਾਰਗ, ਹਨਾ? ਇਹ ਫਿਰ ਕਿੱਦਾਂ ਤੁਸੀਂ ਕੀ ਕੀਤਾ ਜੀ? ਮੈਨੂੰ ਕਈ ਲੋਕੀ ਕਹਿੰਦੇ ਸੀ, ਕਹਿੰਦੇ ਭਾਈ ਮੋਤੀ ਰਾਮ ਮਹਿਰਾ ਜੀ, ਮੈਂ ਜਦੋਂ ਸਰਚ ਕਰਦੇ ਨਾ ਇਦਾਂ, ਤੇ ਕਈਆਂ ਨੂੰ ਇਹ ਖਿਆਲ ਆਉਂਦਾ ਕਿ ਭਾਈ ਮੋਤੀ ਰਾਮ ਮਹਿਰਾ ਜੀ ਦਾ ਪਿਛੋਕੜ ਜੁੜਦਾ ਇਸ ਪਿੰਡ ਦੇ ਨਾਲ ਜਾਂ ਕਿੱਦਾਂ ਜੀ?
ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਇਹ ਅੱਜ ਮਨਾ ਰਹੇ ਹਾਂ ਪ੍ਰੋਗਰਾਮ, ਇਹ ਕਿਸੇ ਸਮੇਂ ਅਸੀਂ 50 ਸਾਲਾਂ ਤੋਂ ਲਗਾਤਾਰ ਉੱਥੇ ਸੇਵਾ ਕਰਦੇ ਆਂਦੇ ਆ ਰਹੇ ਸੀਗੇ।
ਅੱਛਾ ਜੀ।
ਉੱਥੇ ਬਚਨ ਹੋਏ ਸੀ ਮਾਂ ਗੁਜਰ ਕੌਰ ਜੀ ਦੇ ਕਿ ਜਾ ਮੋਤੀਆ, ਜਿੱਥੇ ਛੋਟੇ ਸਾਹਿਬਜ਼ਾਦਿਆਂ ਦਾ ਨਾਂ ਚੱਲੇਗਾ, ਤੁਹਾਡਾ ਵੀ ਨਾਂ ਚੱਲਦਾ ਰਹੇਗਾ। ਪਰ ਉਸ ਨਾਮ ਨੂੰ ਚਲਾਉਣ ਵਾਸਤੇ ਵੀ ਕੁਛ ਨਾ ਕੁਛ ਜਜ਼ਬਾ ਜਾਂ ਕੁਛ ਨਾ ਕੁਛ ਪ੍ਰਚਾਰ ਚਾਹੀਦਾ ਸੀ।
ਠੀਕ ਹੈ।
ਉਸ ਸਮੇਂ ਨੂੰ ਮੁੱਖ ਰੱਖਦੇ ਅਸੀਂ 15 ਸਾਲਾਂ ਬਾਅਦ, ਯਾਨੀ ਕਿ ਅੱਜ 36 ਸਾਲ ਹੋ ਗਏ ਹੈ, ਵੀ ਅਸੀਂ ਇੱਕ ਪ੍ਰਯੋਜਨ ਬਣਾਇਆ ਵੀ ਆਪਣੇ ਇਲਾਕੇ ਦੇ ਵਿੱਚ ਇੱਥੇ ਨਾਂ ਇਹਨਾਂ ਦਾ ਉਭਾਰੀਏ, ਕਿਉਂਕਿ ਇਹਨਾਂ ਦੀ ਇੰਨੀ ਸ਼ਹੀਦੀ ਵੱਡੀ, ਉਹ ਇੰਨਾ ਮਹਿੰਗਾ ਦੁੱਧ ਤੇ ਇੰਨੀ ਕੁਰਬਾਨੀ ਕਿ ਜਿਹਨੂੰ ਕਿ ਪੈਰਾਂ ਤੋਂ ਲੈ ਕੇ ਨਿਪੇੜ ਕੇ ਸਿਰੇ ਤੱਕ ਮਤਲਬ ਉਹਨਾਂ ਨੂੰ ਪੀੜਿਆ ਗਿਆ, ਵੀ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ ਰਹੇ। ਉਹ ਜਜ਼ਬਾ ਸਾਡੇ ਅੰਦਰ ਆਇਆ। ਅਸੀਂ ਉਸ ਜਜ਼ਬੇ ਦੇ ਮੁਤਾਬਕ ਇੱਥੇ ਨਡਿਆਲੀ ਪਿੰਡ ਦੇ ਵਿੱਚ ਪ੍ਰੋਗਰਾਮ ਮਨਾਇਆ ਪਹਿਲਾ। ਮਹਾਂਪੁਰਸ਼ ਬਾਬਾ ਮਾਨ ਸਿੰਘ ਜੀ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ ਵੀ ਸ਼ਹੀਦਾਂ ਦੇ ਆਪਾਂ ਦਿਨ ਮਨਾਉਣੇ ਹਨ। ਇੱਥੇ ਦਰਬਾਰ ਸਾਹਿਬ ਵੀ ਬਣਨਾ ਹੈ ਬਹੁਤ ਵੱਡਾ, ਬੜੀ ਯੋਗਦਾਨ ਵੀ ਉਹਨਾਂ ਨੇ ਪਾਇਆ, ਪਰ ਉਸ ਨੂੰ ਅੰਮ੍ਰਿਤ ਸੰਚਾਰ ਵੀ ਇੱਥੇ ਕੀਤਾ ਗਿਆ। ਪਰ ਉਹ ਜਜ਼ਬਾ ਅੱਜ ਵੀ ਸਾਡੇ ਅੰਦਰਾਂ 'ਚ, ਜ਼ਿਹਨਾਂ 'ਚ ਹੈ ਕਿ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਏਡੀ ਵੱਡੀ ਕੁਰਬਾਨੀ ਹੈ, ਅਸੀਂ ਉਹਦੀ ਅੰਸ਼ ਬੰਸ਼ ਹਾਂ, ਅਸੀਂ ਇਸ ਨੂੰ ਪ੍ਰਫੁੱਲਤ ਕਰਾਂਗੇ। ਇਹੀ ਇੱਥੇ ਇੱਕ ਪ੍ਰਚਾਰ ਹੈ ਸਾਡੀ ਆਉਣ ਵਾਲੀ ਨਸਲ ਨੂੰ, ਕਿਉਂਕਿ ਸਮਾਂ ਬੜਾ ਖਤਰਨਾਕ ਹੈ। ਜੋ ਅੱਜ ਦਾ ਦੌਰ ਪੰਜਾਬ ਦੇ ਅੰਦਰ ਚੱਲ ਰਿਹਾ ਹੈ, ਨਸ਼ੇ ਦਾ ਦੌਰ, ਇਸ ਨੂੰ ਅਸੀਂ ਕਿਵੇਂ ਖਤਮ ਕਰੀਏ? ਪਰ ਸਾਡੀ ਕਿਰਪਾ, ਪਰਮਾਤਮਾ ਤੇ ਕਿਰਪਾ ਹੈ ਬਾਬਾ ਮੋਤੀ ਰਾਮ ਮਹਿਰਾ ਜੀ, ਸਾਡੇ ਪਰਿਵਾਰ, ਸਾਡੇ ਨਗਰ ਦੇ ਵਿੱਚ ਅਜਿਹਾ ਕੋਈ ਕੇਸ ਨਹੀਂ ਹੈ। ਅਸੀਂ ਨਾ ਹੀ ਉੱਧਰ ਨੂੰ ਜਾਣ ਦੀ ਅਸੀਂ ਕੋਸ਼ਿਸ਼ ਕਰਨ ਦਿਆਂਗੇ ਸਾਡੀ ਜਦ ਤੱਕ ਜ਼ਿੰਦਗੀ ਹੈ। ਮੈਂ ਆਈਆਂ ਸੰਗਤਾਂ ਦਾ ਤੇ ਇਲਾਕੇ ਦੀਆਂ ਸੰਗਤਾਂ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਐਡਾ ਵੱਡਾ ਸਹਿਯੋਗ ਦੇ ਕੇ ਅੱਜ ਦਾ ਜਿਹੜਾ ਸਮਾਗਮ ਹੈ ਨੇਪਰੇ ਚੜ੍ਹਾਇਆ।
ਜੀ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਮੈਂ ਅਖੀਰ ਦੇ ਵਿੱਚ ਨਾ ਤੁਹਾਨੂੰ ਇੱਕ ਫੋਟੋ ਦਿਖਾਣੀ ਚਾਹੁੰਦਾ ਇੱਥੇ। ਦੇਖੋ ਵੀ ਜਿਹੜਾ ਦੁੱਧ ਹੈ ਇੱਥੇ ਭਾਈ ਮੋਤੀ ਰਾਮ ਮਹਿਰਾ ਜੀ ਦੁੱਧ ਪਿਲਾ ਰਹੇ ਨੇ ਇੱਥੇ ਮਾਤਾ ਜੀ ਨੂੰ ਤੇ ਬੱਚਿਆਂ ਨੂੰ, ਤੇ ਇੱਧਰ ਤਸਵੀਰ ਹੈ ਕਿ ਕੋਹਲੂ ਦੇ ਵਿੱਚ ਪੀੜਿਆ ਜਾ ਰਿਹਾ ਉਹਨਾਂ ਦਾ ਛੋਟਾ ਬੱਚਾ, ਤੇ ਭਾਈ ਮੋਤੀ ਰਾਮ ਮਹਿਰਾ ਜੀ ਖੜੇ ਨੇ, ਉਹਨਾਂ ਦਾ ਪਰਿਵਾਰ ਖੜਿਆ ਹੈ, ਉਹਨਾਂ ਦੀ ਧਰਮ ਸੁਪਤਨੀ ਖੜੀ ਹੈ, ਮਾਤਾ ਜੀ ਖੜੇ ਨੇ, ਤੇ ਇੱਧਰ ਜੱਲਾਦ ਪੀੜ ਰਹੇ ਨੇ। ਕਹਿ ਲਓ ਕਿ ਇਸ ਦੁੱਧ ਨੂੰ ਪਿਆਣ ਦੇ ਲਈ ਭਾਈ ਮੋਤੀ ਰਾਮ ਮਹਿਰਾ ਜੀ ਨੇ ਆਪਣੇ ਸਾਰੇ ਪਰਿਵਾਰ ਦਾ ਖੂਨ ਜਿਹੜਾ ਉਹ ਡੋਲਿਆ, ਤੇ ਇਹ ਜਿਹੜਾ ਖੂਨ ਇਹ ਵਿਅਰਥ ਨਹੀਂ ਗਿਆ। ਅੱਜ ਕਹਿੰਦੇ ਹੁੰਦੇ ਆ ਵੀ ਜਿਹੜੇ ਸ਼ਹੀਦ ਨੇ ਉਹਨਾਂ ਦੀ ਸ਼ਹਾਦਤ ਭਾਵੇਂ ਸਦੀਆਂ ਬੀਤ ਜਾਣ, ਉਹ ਬਲਕਿ ਜਿੰਨੀ ਪੁਰਾਣੀ ਹੁੰਦੀ ਜਾਂਦੀ ਹੈ ਉਹਦੇ ਵਿੱਚ ਹੋਰ ਜੋਸ਼ ਭਰਦਾ ਰਹਿੰਦਾ ਹੈ। ਤੇ ਇਹ ਸੰਗਤਾਂ ਅੱਜ ਸਾਰੀਆਂ ਜੁੜੀਆਂ ਹੋਈਆਂ ਨੇ ਤੇ ਸਾਨੂੰ ਵੀ ਇੱਥੇ ਆ ਕੇ ਬੜਾ ਹੀ ਸਕੂਨ ਤੇ ਬੜਾ ਹੀ ਉਸ ਮੌਕੇ ਦਾ ਜਿਹੜਾ ਸਮਾਂ ਸੀ ਵੀ ਕਿਸ ਤਰੀਕੇ ਦੇ ਨਾਲ ਉਹਨਾਂ ਹਾਲਾਤਾਂ ਦੇ ਵਿੱਚ ਭਾਈ ਸਾਹਿਬ ਜੀ ਨੇ ਇੰਨੀ ਵੱਡੀ ਸ਼ਹਾਦਤ ਦਿੱਤੀ, ਉਸ ਨੂੰ ਚੇਤੇ ਕਰਨ ਦਾ ਸਾਨੂੰ ਵੀ ਸੁਭਾਗ ਪ੍ਰਾਪਤ ਹੋਇਆ। ਬਹੁਤ ਬਹੁਤ ਧੰਨਵਾਦ। ਇਸ ਵੀਡੀਓ ਨੂੰ ਅੱਗੇ ਸ਼ੇਅਰ ਵੀ ਜ਼ਰੂਰ ਕਰਿਓ ਤਾਂ ਕਿ ਹੋਰਾਂ ਤੱਕ ਵੀ ਇਹ ਮੈਸੇਜ ਜ਼ਰੂਰ ਜਾਵੇ ਕਿ ਭਾਈ ਮੋਤੀ ਰਾਮ ਮਹਿਰਾ ਜੀ ਦੀ ਇਹ ਕਿੱਡੀ ਵੱਡੀ ਸ਼ਹਾਦਤ ਹੈ। ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਮੋਤੀ ਰਾਮ ਮਹਿਰਾ ਨੇ ਮਾਤਾ ਗੁਜਰੀ ਨੂੰ ਸੰਦੇਸ਼ਾ ਦੇਣਾ, ਸੁਨੇਹਾ ਦੇਣਾ, ਹੁਣ ਤੇਰੇ ਲਾਲਾਂ ਨੇ ਵਾਪਸ ਨਹੀਂ ਆਉਣਾ। ਲਾਲ ਕੁਰਬਾਨ ਹੋ ਗਏ, ਉਹਨਾਂ ਨੇ ਕੁਰਬਾਨੀ ਦੇ ਦਿੱਤੀ। ਤੇਰੇ ਖਿੜ ਗਏ ਮਾਲਾ ਤੇ ਮੋਤੀ, ਮੋਤੀ ਮਹਿਰਾ ਰੋ ਰੋ ਦੱਸਦਾ। ਤੇਰੇ ਖਿੜ ਗਏ ਮਾਲਾ ਤੇ ਮੋਤੀ, ਮੋਤੀ ਮਹਿਰਾ ਰੋ ਰੋ ਦੱਸਦਾ। ਤੇਰੇ ਖਿੜ ਗਏ ਮਾਲਾ ਤੇ ਮੋਤੀ, ਮੋਤੀ ਮਹਿਰਾ ਰੋ ਰੋ ਦੱਸਦਾ।